ਸਕਦੇ। ਕਾਨੂੰਨ ਬਣਾਤਾ ਉੱਥੋਂ ਦੀ ਸਟੇਟ ਨੇ, ਗੁਜਰਾਤ ਦੀ ਨੇ, ਕਿ ਉਹਨੂੰ ਤੁਸੀਂ ਬਾਹਰਲੀ ਸਟੇਟ ਲਿਜਾ ਕੇ ਪੁੱਛਗਿੱਛ ਨਹੀਂ ਕਰ ਸਕਦੀ। ਪਹਿਲਾਂ ਤਾਂ ਪੰਜਾਬ ਪੁਲਿਸ ਲਿਆਉਂਦੀ ਸੀ ਜਾਂ ਕੋਈ ਹੋਰ ਸਟੇਟ ਪੁਲਿਸ ਲੈ ਕੇ ਉਹਨੂੰ ਪੁੱਛਗਿੱਛ ਕਰ ਸਕਦੀ ਸੀ, ਲੇਕਿਨ ਹੁਣ ਪੁੱਛਗਿੱਛ ਕਰਨ ਦੇ ਅਧਿਕਾਰ ਵੀ ਖਤਮ ਕਰ ਦਿੱਤੇ ਗਏ ਹੈ।
ਉਹਦੇ ਪਿੱਛੇ ਦਾ
ਕੀ? ਇਹ ਤਾਂ ਤੁਸੀਂ ਉਹਨਾਂ ਨੂੰ ਪੁੱਛੋ, ਗੁਜਰਾਤ ਦੀ ਸਰਕਾਰ ਨੂੰ, ਬੀਜੇਪੀ ਵਾਲੇ ਨੂੰ ਇਸ ਗੱਲ ਦਾ ਪੁੱਛੋ ਕਿ ਇੱਕ ਗੈਂਗਸਟਰ ਜਿਹੜਾ ਤੁਸੀਂ ਕਹਿੰਦੇ ਹੋ ਕਿ ਅਸੀਂ ਦੁਸ਼ਮਣ ਤਾਂ ਤੁਹਾਡੇ ਘਰੇ ਬੈਠਾ, ਸਾਨੂੰ ਨਸ਼ਟ ਕਰ ਰਿਹਾ। ਇਹੋ ਜਿਹੇ ਲੋਕ ਜਿਹੜੇ ਜੇਲ੍ਹਾਂ 'ਚ ਬੈਠੇ ਉੱਥੋਂ ਵਾਰਦਾਤ ਨੂੰ ਅੰਜਾਮ ਦੇ ਰਹੇ, ਫਿਰ ਉਹ ਸਾਬਰਮਤੀ ਦੀ ਜੇਲ੍ਹ 'ਚ ਹੈ, ਫਿਰ ਕਿਉਂ ਕਾਨੂੰਨ ਬਣਾਇਆ ਗਿਆ ਉਹਦੇ ਵਾਸਤੇ? ਵੈਸੇ ਤਾਂ ਤੁਸੀਂ ਬੜੀਆਂ ਗੱਲਾਂ ਕਰਦੇ ਹੋ। ਸੋ ਮੈਂ ਸਮਝਦਾ ਪੰਜਾਬ ਦਾ law and order Bhagwant Singh Mann, Aam Aadmi ਸਰਕਾਰ ਨੇ ਬੇੜਾ ਗਰਕ ਕਰਤਾ ਔਰ ਹਿੰਦੁਸਤਾਨ ਦੀ ਸਰਕਾਰ ਨੇ ਵੀ ਉਹਦੇ ਕੰਨ ਤੇ ਜੂੰ ਨਹੀਂ। ਮੈਂ ਕਿਹਾ ਸੀ, ਮੈਂ ਕਿਹਾ ਉਹਨੂੰ ਲਾਰੈਂਸ ਬਿਸ਼ਨੋਈ ਨੂੰ ਐ ਲੈ ਕੇ ਆਉਣੇ ਹੋ ਤੁਸੀਂ, ਦੇਸ਼ ਦੀ ਪਾਰਲੀਮੈਂਟ 'ਚ ਕਿਹਾ ਕਿ ਜਿਵੇਂ ਕੋਈ ਆਈਜੀ ਆ ਰਿਹਾ ਹੁੰਦਾ, ਉਹਨੂੰ ਇੰਨੀ ਪ੍ਰੋਟੈਕਸ਼ਨ ਦੇ ਕੇ ਕਿ ਉਹਦੇ ਨਾਲ IG, DIG, SP, bullet proof ਗੱਡੀਆਂ, ਕੀ ਚਾਹੁੰਦੇ ਹੋ ਤੁਸੀਂ? ਪੂਰੇ ਸ਼ਰੇਆਮ ਉਸ ਬੰਦੇ ਦੀਆਂ ਪ੍ਰੈਸ ਕਾਨਫਰੰਸਸ ਹੋਈਆਂ, ਕੀ ਕੋਗਨੀਜੈਂਸ ਲਿਆ ਦੇਸ਼ ਦੀ ਸਰਕਾਰ ਨੇ? ਕਿ ਕੇਵਲ ਕਾਂਗਰਸੀਆਂ ਤੇ ਆਪੋਜੀਸ਼ਨ ਪਾਰਟੀਆਂ ਤੇ ਤੁਸੀਂ ਪਰਚੇ ਦਰਜ ਕਰਦੇ ਹੋ? ਮੈਂ ਪੰਜਾਬ ਦੀ ਸਰਕਾਰ ਔਰ ਦੇਸ਼ ਦੀ ਸਰਕਾਰ ਨੂੰ ਪੂਰਨ ਇਸ ਗੱਲ ਤੇ ਕੋਸਦਾ ਹਾਂ ਔਰ ਅੱਜ ਮੈਂ ਨਿੰਦਾ ਕਰਦਾ ਕੜੇ ਸ਼ਬਦਾਂ 'ਚ। ਕੀ ਕਸੂਰ ਹੈ ਉਹਦੇ ਭਰਾ ਦਾ, ਡਾਕਟਰ ਦਾ, ਜਿਹੜਾ ਵਿਚਾਰਾ ਚੀਕਾਂ ਮਾਰ-ਮਾਰ ਕੇ ਰੋ ਰਿਹਾ ਹੈ ਔਰ ਮੈਨੂੰ ਕਹਿੰਦਾ, ਸਹੁੰ ਹੈ ਤੈਨੂੰ ਤੇਰੇ ਪਰਿਵਾਰ ਦੀ, ਜੇ ਤੂੰ ਉੱਥੇ ਖੜਾ ਹੋ ਕੇ ਸਵਾਲ ਨਾ ਪੁੱਛੇ।
ਤੇ ਹੁਣ ਕੀ ਕਿਸ ਤਰ੍ਹਾਂ ਦਾ ਰਹੇਗਾ ਜੀ ਤੁਹਾਡੇ ਵੱਲੋਂ?
ਬੰਦਾ ਚਲਾ ਗਿਆ, ਕੀ ਰਹੇਗਾ ਉਹਦਾ?
ਤੁਹਾਡਾ ਕੋਈ ਇਸ ਮੁੱਦੇ ਨੂੰ ਲੈ ਕੇ।
ਮੈਂ ਤਾਂ ਲੋਕ ਦੇਖੋ, ਗੱਲ ਇਹ ਹੈ, ਇਹਦੀ ਲੜਾਈ ਅਸੀਂ ਲੜ ਵੀ ਰਹੇ ਹਾਂ ਔਰ ਲੜਾਂਗੇ ਵੀ ਜਾ ਕੇ ਲੋਕ ਸਭਾ ਦੇ ਵਿੱਚ, ਲੇਕਿਨ ਜਦੋਂ ਬੰਦਾ ਚਲਾ ਗਿਆ, ਉਸ ਤੋਂ ਬਾਅਦ ਪੈਰਵਾਈ ਹੁੰਦੀ ਹੈ। ਕਿਹੜਾ ਪ੍ਰਸ਼ਾਸਨੀ ਇੱਥੇ ਬੰਦਾ 9 ਵਜੇ ਕਿਆ ਅੰਤਿਮ ਸੰਸਕਾਰ ਕਰਨਾ ਹੈ? ਕੋਈ ਸਰਕਾਰ ਦਾ ਨੁਮਾਇੰਦਾ ਕੱਲ ਆ ਕੇ ਤੁਸੀਂ ਬੰਦੇ ਮਰੇ ਤੇ ਆ ਕੇ ਅਫਸੋਸ ਜ਼ਾਹਿਰ ਕਰ ਦਿੰਦੇ ਹੋ। ਕਿੰਨੇ ਲੋਕ ਮਰ ਗਏ ਯਾਰ, ਕਿੰਨੇ ਕਦੇ ਅਫਸੋਸ ਜ਼ਾਹਿਰ ਕਰੋਗੇ? ਹੁਣ ਰੋਕਦੇ ਕਿਉਂ ਨਹੀਂ? ਮੈਂ ਕੱਲ ਗਿਆ ਸੀ, ਮੈਂ ਕਿਹਾ 5 ਦਿਨ ਦੇ ਦਿਓ, ਸਾਰੇ ਉਡਾ ਦਿਆਂਗੇ।
ਇਹ ਸਰਕਾਰਾਂ ਪਹਿਲੀਆਂ ਵੀ ਸੀਗੀਆਂ। ਐਡਮਿਨਿਸਟ੍ਰੇਸ਼ਨ ਹੋਣੀ ਚਾਹੀਦੀ ਹੈ, ਪੁਲਿਸ ਦੀ ਪਕੜ ਹੋਣੀ ਚਾਹੀਦੀ ਹੈ। ਕੋਈ ਪੁਲਿਸ ਦਾ ਡਰ ਹੀ ਨਹੀਂ ਰਿਹਾ, ਕੋਈ ਸਰਕਾਰ ਦਾ ਡਰ ਹੀ ਨਹੀਂ ਰਿਹਾ। ਸ਼ਰੇਆਮ ਦਿਨ ਦਿਹਾੜੇ ਇਹ ਜਾਣ ਬੁੱਝ ਕੇ ਟੈਰਰ ਫੈਲਾਉਣ ਦੀ ਗੱਲ ਕੀਤੀ ਗਈ ਹੈ ਕਿ ਦਿਨ ਦਿਹਾੜੇ ਮਾਰੋ, ਬਾਰੀਆਂ ਗੋਲਾ ਮਾਰੋ। ਕਿਹੜਾ ਵਪਾਰੀ ਬਾਹਰ ਆਊਗਾ ਵੀ? ਕੌਣ ਪੰਜਾਬ 'ਚ ਵਪਾਰ ਕਰੇਗਾ ਬਾਈ? ਜਾਨ ਮਾਲ ਨਹੀਂ ਸੁਰੱਖਿਅਤ ਹੈ। ਸ਼ਰਮ ਹੋਣੀ ਚਾਹੀਦੀ ਹੈ। ਮੈਂ ਸਮਝਦਾ ਕਿ ਸਰਕਾਰ ਨੂੰ ਅਸਤੀਫਾ ਦੇ ਦੇਣਾ ਚਾਹੀਦਾ ਹੈ, ਰਿਜ਼ਾਈਨ ਕਰਕੇ ਦੁਬਾਰੇ ਚੁਣਾਵ ਹੋਣਾ ਚਾਹੀਦਾ। ਡੀਜੀਪੀ ਨੂੰ ਅਸਤੀਫਾ ਦੇਣਾ ਚਾਹੀਦਾ ਇਸ ਦਾ।
ਠੀਕ ਹੈ।